Diljit Dosanjh ਨੂੰ ਫਿਲਮ ਅਮਰ ਸਿੰਘ ਚਮਕੀਲਾ ਲਈ ਇੰਟਰਨੈਸ਼ਨਲ ਐਮੀ ਅਵਾਰਡਸ ਵਿੱਚ ਬੈਸਟ ਐਕਟਰ ਦਾ ਮਿਲਿਆ ਨੋਮੀਨੇਸ਼ਨ। ਪੰਜਾਬੀ ਗਾਇਕ ਅਤੇ ਅਭਿਨੇਤਾ Diljit Dosanjh ਨੂੰ ਅੰਤਰਰਾਸ਼ਟਰੀ ਐਮੀ ਅਵਾਰਡਸ ਦੋ ਹਜ਼ਾਰ ਪੱਚੀ ਲਈ ਅਮਰ ਸਿੰਘ ਚਮਕੀਲਾ ਫਿਲਮ ਵਿੱਚ ਅਦਾਕਾਰੀ ਲਈ ਬੈਸਟ ਐਕਟਰ ਸ਼੍ਰੇਣੀ ਵਿੱਚ ਨਾਮਜ਼ਦ ਕੀਤਾ ਗਿਆ ਹੈ। ਇਹ ਫਿਲਮ ਪੰਜਾਬੀ ਲੋਕ ਗਾਇਕ ਅਮਰ ਸਿੰਘ ਚਮਕੀਲਾ ਦੀ ਜ਼ਿੰਦਗੀ ਤੇ ਆਧਾਰਿਤ ਹੈ, ਜਿਸ ਨੇ ਆਪਣੀ ਦਲੇਰੀ ਭਰੇ ਗੀਤਾਂ ਅਤੇ ਵਿਵਾਦਿਤ ਕਲਮ ਨਾਲ ਲੋਕਾਂ ਦੇ ਦਿਲਾਂ ਵਿੱਚ ਜਗ੍ਹਾ ਬਣਾਈ ਤੇ ਨਾਰਾਜ਼ਗੀ ਵੀ ਖੱਟੀ। ਅਮਰ ਸਿੰਘ ਚਮਕੀਲਾ ਫਿਲਮ, ਜਿਸ ਨੂੰ ਵਿੰਡੋ ਸੀਟ ਫਿਲਮਜ਼ ਵੱਲੋਂ ਨਿਰਮਿਤ ਕੀਤਾ ਗਿਆ ਹੈ, ਪਿਛਲੇ ਸਾਲ ਨੈਟਫਲਿਕਸ ਉੱਤੇ ਰਿਲੀਜ਼ ਹੋਈ ਸੀ ਅਤੇ ਇਹ ਸਾਲ ਦੋ ਹਜ਼ਾਰ ਪੱਚੀ ਦੇ ਐਮੀਜ਼ ਲਈ ਭਾਰਤ ਵੱਲੋਂ ਇਕੱਲੀ ਐਂਟਰੀ ਹੈ। ਇਹ ਨੋਮੀਨੇਸ਼ਨ ਇੰਸਟਾਗ੍ਰਾਮ ਰਾਹੀਂ ਐਮੀਜ਼ ਦੇ ਅਧਿਕਾਰਿਕ ਪੇਜ ਉੱਤੇ ਜਾਰੀ ਹੋਇਆ। ਅਵਾਰਡ ਸੈਰੇਮਨੀ ਚੌਵੀ ਨਵੰਬਰ ਨੂੰ ਨਿਊਯਾਰਕ ਸ਼ਹਿਰ ਵਿੱਚ ਹੋਣ ਵਾਲੀ ਹੈ। Diljit Dosanjh ਦੇ ਨਾਲ ਇਸ ਸ਼੍ਰੇਣੀ ਦੇ ਵਿੱਚ ਹੋਰ ਵੀ ਕਈ ਸਾਰੇ ਕਲਾਕਾਰ ਹਨ। Diljit Dosanjh ਦਾ ਮੁਕਾਬਲਾ ਹੋਵੇਗਾ ਡੇਵਿਡ ਮਿਚਲ, ਓਰੀਓਲ ਪੱਲਾ, ਡਿਓਗੇ ਵਾਸਕੁਏਜ਼ ਦੇ ਨਾਲ। ਇਸ ਤੋਂ ਇਲਾਵਾ ਦੱਸ ਦਈਏ ਕਿ ਅਮਰ ਸਿੰਘ ਚਮਕੀਲਾ ਫਿਲਮ ਨੂੰ best T V movie mini series ਸ਼੍ਰੇਣੀ ਵਿੱਚ ਵੀ ਨੋਮੀਨੇਟ ਕੀਤਾ ਗਿਆ ਹੈ। ਸੋ ਹੁਣ ਦੇਖਣਾ ਹੋਵੇਗਾ ਕਿ ਜਦੋਂ ਚੌਵੀ ਨਵੰਬਰ ਨੂੰ ਐਮੀ ਅਵਾਰਡਸ ਹੋਣਗੇ, ਕੀ Diljit Dosanjh ਅਤੇ ਫਿਲਮ ਅਮਰ ਸਿੰਘ ਚਮਕੀਲਾ ਐਮੀ ਅਵਾਰਡ ਜਿੱਤ ਪਾਵੇਗੀ। ਇਹ ਖਬਰ ਮਿਲਦਿਆਂ ਹੀ Diljit Dosanjh ਨੇ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਰਾਹੀਂ ਆਪਣੇ ਵੱਲੋਂ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਲਿਖਿਆ ਹੈ, "It is all because of Imtiaz Ali sir." Diljit Dosanjh ਨੇ ਕਿਹਾ ਕਿ ਮੈਂ ਆਪਣੇ ਆਪ ਨੂੰ ਬਹੁਤ ਸਨਮਾਨਿਤ ਮਹਿਸੂਸ ਕਰਦਾ ਹਾਂ ਕਿ ਅਮਰ ਸਿੰਘ ਚਮਕੀਲਾ ਪੰਜਾਬ ਤੋਂ ਇੱਕ ਕਲਾਕਾਰ ਅੱਜ ਇੰਨੀ ਵੱਡੀ ਅੰਤਰਰਾਸ਼ਟਰੀ ਮੰਚ ਉੱਤੇ ਪਹਿਚਾਣ ਹਾਸਲ ਕਰ ਰਿਹਾ ਹੈ। ਇਹ ਨਾਮਜ਼ਦਗੀ ਸਿਰਫ ਮੇਰੇ ਲਈ ਨਹੀਂ, ਸਗੋਂ ਚਮਕੀਲੇ ਦੀ ਪੂਰੀ ਵਿਰਾਸਤ ਲਈ ਹੈ। ਮੈਂ ਇਮਤਿਆਜ਼ ਅਲੀ ਸਰ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਇਹ ਭੂਮਿਕਾ ਨਿਭਾਉਣ ਲਈ ਚੁਣਿਆ। ਇਸ ਤੋਂ ਇਲਾਵਾ ਇਮਤਿਆਜ਼ ਅਲੀ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਅਮਰ ਸਿੰਘ ਚਮਕੀਲਾ ਇੱਕ ਵਿਲੱਖਣ ਫਿਲਮ ਹੈ, ਕਿਉਂਕਿ ਇਹ ਪੰਜਾਬ ਦੀ ਧਰਤੀ ਦੀ ਖੁਸ਼ਬੂ, ਸੰਗੀਤ, ਸਮਾਜਿਕ ਰਾਜਨੀਤਿਕ ਹਾਲਾਤਾਂ, ਲੋਕਾਂ ਦੀਆਂ ਸੰਘਰਸ਼ਾਂ ਨੂੰ ਛੂੰਹਦੀ ਹੈ। ਫਿਲਮ ਵਿੱਚ ਅਸੀਂ ਇਹ ਦਰਸਾਇਆ ਹੈ ਕਿ ਕਿਵੇਂ conflict creates art and art creates conflict. ਚਮਕੀਲੇ ਦੀ ਜ਼ਿੰਦਗੀ ਰਾਹੀਂ ਇਹ ਸਭ ਕੁਝ ਸਾਫ਼ ਤੌਰ ਉੱਤੇ ਉੱਭਰ ਕੇ ਆਉਂਦਾ ਹੈ। ਅਸੀਂ ਖੁਸ਼ ਹਾਂ ਕਿ ਅਸੀਂ ਚਮਕੀਲੇ ਅਤੇ ਅਮਰਜੋਤ ਦੀ ਕਹਾਣੀ ਰਾਹੀਂ ਪੰਜਾਬ ਦੀ ਅਸਲ ਸੱਚਾਈ ਪੇਸ਼ ਕਰ ਸਕੇ। ਇਸ ਤੋਂ ਇਲਾਵਾ ਇਮਤਿਆਜ਼ ਅਲੀ ਨੇ Diljit Dosanjh ਦੀ ਵੀ ਤਾਰੀਫ ਕੀਤੀ ਹੈ ਅਤੇ ਕਿਹਾ ਹੈ ਕਿ ਮੈਂ ਟੀਮ ਨੂੰ ਵਧਾਈ ਦਿੰਦਾ ਹਾਂ, ਪਰ ਦਿਲਜੀਤ ਨੂੰ ਦੋ ਵਾਰੀ, ਕਿਉਂਕਿ ਉਹ ਵਧੀਆ ਅਦਾਕਾਰ ਦੇ ਰੂਪ ਵਿੱਚ ਵੀ ਨਾਮਜ਼ਦ ਹੋਏ ਨੇ। ਅਸੀਂ ਇਹ ਫਿਲਮ ਦਿਲਜੀਤ ਦੇ ਬਿਨਾਂ ਕਦੇ ਨਹੀਂ ਬਣਾ ਸਕਦੇ ਸੀ। ਸ਼ੂਟਿੰਗ ਦੌਰਾਨ ਉਹ ਹਰ ਪਲ ਚਮਕੀਲਾ ਹੀ ਸੀ। ਇਹ ਪੰਜਾਬ ਵਿੱਚ ਸ਼ੂਟ ਹੋਈ ਇੱਕ ਜ਼ਮੀਨੀ ਅਨੁਭਵ ਵਾਲੀ ਫਿਲਮ ਸੀ। ਧੰਨਵਾਦ ਨੈਟਫਲਿਕਸ, ਜੋ ਸ਼ੁਰੂ ਤੋਂ ਅਖੀਰ ਤੱਕ ਇਸ ਫਿਲਮ ਉੱਤੇ ਵਿਸ਼ਵਾਸ ਕਰਦੇ ਰਹੇ। ਇਸ ਤੋਂ ਇਲਾਵਾ ਦੱਸ ਦਈਏ ਕਿ ਨੈਟਫਲਿਕਸ ਪਹਿਲਾਂ ਵੀ ਅੰਤਰਰਾਸ਼ਟਰੀ ਐਮੀ ਅਵਾਰਡ ਮੰਚ ਉੱਤੇ ਭਾਰਤ ਦੀ ਸ਼ਾਨ ਵਧਾ ਚੁੱਕਾ ਹੈ। ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਕ੍ਰਾਈਮ ਨੇ ਬੈਸਟ ਡਰਾਮਾ ਸੀਰੀਜ਼ ਦਾ ਐਮੀ ਅਵਾਰਡ ਜਿੱਤਿਆ ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀਰ ਦਾਸ ਨੇ ਬੈਸਟ Comedy ਸੀਰੀਜ਼ ਦਾ ਖਿਤਾਬ ਹਾਸਲ ਕੀਤਾ।
ਹੁਣ ਦੋ ਹਜ਼ਾਰ ਪੱਚੀ ਵਿੱਚ ਅਮਰ ਸਿੰਘ ਚਮਕੀਲਾ ਦੀ ਦੋ ਵੱਡੀਆਂ ਨਾਮਜ਼ਦਗੀਆਂ ਇਹ ਸਾਬਤ ਕਰਦੀਆਂ ਹਨ ਕਿ ਨੈਟਫਲਿਕਸ ਭਾਰਤੀ ਕਹਾਣੀਆਂ ਨੂੰ ਵਿਸ਼ਵ ਪੱਧਰ ਉੱਤੇ ਲਿਜਾਣ ਲਈ ਵਚਨਬੱਧ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ Diljit Dosanjh ਸਿਰਫ ਆਪਣੀ ਅਦਾਕਾਰੀ ਲਈ ਹੀ ਨਹੀਂ, ਬਲਕਿ ਜਿਸ ਤਰ੍ਹਾਂ ਉਹਨਾਂ ਨੇ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕੀਤਾ ਹੈ ਅਤੇ ਜਿਸ ਤਰ੍ਹਾਂ ਉਹ ਪੰਜਾਬ ਨੂੰ ਅੰਤਰਰਾਸ਼ਟਰੀ ਮੰਚ ਉੱਤੇ ਲੈ ਕੇ ਗਏ ਨੇ, ਇਹ ਕਾਬਿਲੇ ਤਾਰੀਫ ਹੈ।